ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to my new vlog, ਜਿਹਦਾ ਨਾਮ ਹੈ Gagan sewak Gill. ਤੇ ਕਿੱਦਾਂ ਤੁਸੀਂ ਸਾਰੇ? ਤੇ ਆਪਾਂ ਵੀ ਆ ਜੀ ਠੀਕ ਠਾਕ। ਤੇ ਆਪਾਂ ਬਹੁਤ ਦਿਨਾਂ ਬਾਅਦ ਵਲੌਗ ਪਾਉਣ ਲੱਗੇ ਹਾਂ, ਕਿਉਂਕਿ ਜੇ ਆਪਣਾ ਮਨਿੰਦਰ ਸੀ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀਗਾ। ਉਹਨੂੰ ਵੋਮਿਟਿੰਗ ਮਤਲਬ ਬਹੁਤ ਜ਼ਿਆਦਾ ਹੋਣ ਲੱਗ ਗਈਆਂ ਸੀਗੀਆਂ ਤੇ ਉਹਦੇ ਕਰਕੇ ਫਿਰ ਉਹਦੇ ਟੈਸਟ ਵਗੈਰਾ ਸਾਰੇ ਕਰਵਾਏ ਤੇ 15-20 ਦਿਨ ਹੋ ਗਏ ਉਹਨੂੰ ਬਿਮਾਰ ਆ, ਕਿਤੇ ਫੀਵਰ ਹੋ ਜਾਂਦਾ ਸੀਗਾ। ਸਾਰੇ ਟੈਸਟ ਕਰਵਾਏ ਤੇ ਉਹਦੇ ਵਿੱਚ ਆਈ ਆ ਕਿ ਉਹਦੇ ਮਿਹਦੇ 'ਚ ਗਰਮੀ, ਸਾਨੂੰ ਪਤਾ ਨਹੀਂ ਸੀ ਕਿ ਗਰਮੀ ਆ ਉਹਦੇ, ਤੇ ਆਪਾਂ ਅੰਡੇ ਵਗੈਰਾ ਖਵਾਉਂਦੇ ਰਹੇ ਤੇ ਇਸ ਕਰਕੇ ਆਪਾਂ ਨੂੰ ਪਤਾ ਨਹੀਂ ਸੀਗਾ। ਤੇ ਫਿਰ ਉਹਦੇ ਨਾਲ ਉਹ ਜ਼ਿਆਦਾ ਹੀ ਹੁੰਦਾ ਗਿਆ ਤੇ ਫਿਰ ਜਦੋਂ ਟੈਸਟ ਕਰਵਾਏ ਉਹਦੇ ਵਿੱਚ ਪਤਾ ਲੱਗਿਆ ਕਿ ਇੱਦਾਂ ਪ੍ਰੋਬਲਮ ਆ। ਤੇ ਫਿਰ ਉਹ ਕਹਿੰਦੇ, ਡਾਕਟਰ ਕਹਿੰਦੇ ਕਿ ਗਰਮ ਚੀਜ਼ਾਂ ਕੋਈ ਵੀ ਨਹੀਂ ਦੇਣੀਆਂ ਇਹਨੂੰ, ਠੰਡੀਆਂ ਚੀਜ਼ਾਂ ਦਿਆ ਕਰੋ। ਤੇ ਫਿਰ ਹੁਣ ਥੋੜ੍ਹਾ ਜਿਹਾ ਉਹ ਠੀਕ ਆ। ਰਾਤ ਫਿਰ ਫੀਵਰ ਹੋ ਗਿਆ ਸੀਗਾ, ਹੁਣ ਮੈਡੀਸਨ ਲਈ ਆ, ਹੁਣ ਠੀਕ ਆ। ਕਿਉਂਕਿ ਇਹ ਜਦੋਂ ਛੋਟਾ ਸੀ ਉਦੋਂ ਇਹਨੂੰ ਪੀਲੀਆ ਹੋ ਗਿਆ ਸੀਗਾ, ਉਹਦੇ ਕਰਕੇ ਫਿਰ ਪੀਲੀਆ ਕਰਕੇ ਤੇ ਫਿਰ ਸਾਨੂੰ ਐਂ ਹੋਣ ਲੱਗ ਗਿਆ ਕਿ ਸ਼ਾਇਦ ਵੀ ਦੁਬਾਰਾ ਪ੍ਰੋਬਲਮ ਤਾਂ ਨਹੀਂ ਇਹਨੂੰ ਹੋ ਗਈ ਵੀ ਇੱਦਾਂ ਦੀ। ਫਿਰ ਆਪਾਂ ਤਾਂ ਕਰਕੇ ਸਾਰੇ ਟੈਸਟ ਕਰਵਾਏ ਤੇ ਬਸ ਉਹ ਕਹਿੰਦੇ ਮਿਹਦੇ 'ਚ ਪ੍ਰੋਬਲਮ ਆ, ਹੋਰ ਕੋਈ ਡਰਨ ਦੀ ਲੋੜ ਨਹੀਂ ਗੀ। ਤੇ ਤਾਂ ਕਰਕੇ ਫਿਰ ਆਪਾਂ ਹੁਣ ਵਲੌਗ ਅੱਜ ਕੰਟੀਨਿਊ ਕਰ ਰਹੇ ਹਾਂ। ਤੇ ਹੁਣ ਆ ਜੀ ਆਪਣੇ ਬਾਬੇ ਦੇ ਮੇਲਾ ਹੁੰਦਾ ਗਾ ਪਿੰਡ ਦੇ ਸਹਿਯੋਗ ਸਾਰੇ ਨਾਲ ਮੇਲਾ ਕਰਵਾਉਂਦੇ ਆ। ਤੇ ਹੁਣ ਪਾਠ ਖੁੱਲ੍ਹਿਆ ਆਪਣੇ, 23 ਅਖੰਡ ਪਾਠ ਖੋਲ੍ਹਿਆ ਕੱਲ੍ਹ ਤੋਂ। ਤੇ ਹੁਣ ਇੱਕ 23 ਅਖੰਡ ਪਾਠਾਂ ਦਾ ਕੱਲ੍ਹ ਨੂੰ ਭੋਗ ਪਊਗਾ, ਫਿਰ ਉਹ ਤੋਂ ਬਾਅਦ ਫਿਰ ਰੱਖੇ ਜਾਣਗੇ, ਫਿਰ ਭੋਗ ਪੈਣਗੇ, ਇੱਦਾਂ ਹੀ ਹੋਊਗਾ 13 ਤਰੀਕ ਤੱਕ। ਤੇ 12 ਤਰੀਕ ਦਾ ਆਪਣੇ ਨਗਰ ਕੀਰਤਨ ਹੁੰਦਾ ਤੇ 13 ਦਾ ਹੁੰਦਾ ਆਪਣੇ ਮੇਲਾ। ਤੇ ਹੁਣ ਮੇਲਾ ਹੁੰਦਾ ਤੇ ਹੁਣ ਆਪਾਂ ਰੋਜ਼ ਗੁਰਦੁਆਰੇ ਸੇਵਾ ਕਰਨ ਜਾਇਆ ਕਰਾਂਗੇ। ਤਾਂ ਆਪਾਂ ਅੱਜ ਵੀ ਜਾ ਰਹੇ ਹਾਂ ਤੇ ਅਨਮੋਲ ਹੁਣੀ ਗਏ ਆ ਟਿਊਸ਼ਨ ਤੇ ਮੰਮੀ ਉਹਨਾਂ ਨੂੰ ਛੱਡਣ ਗਏ ਆ। ਤੇ ਮੈਂ ਹੁਣ ਬੈਠ ਕੇ ਆਪਣਾ ਸੂਟ ਪ੍ਰੈਸ ਕੀਤਾ, ਨਾਲੇ ਉਹਨਾਂ ਦੀ ਵਰਦੀ ਪ੍ਰੈਸ ਕਰ ਰਹੀ ਹਾਂ। ਫਿਰ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਫਿਰ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ। ਤੇ ਆਪਣੇ ਸਾਰੇ ਪਿੰਡ ਦੇ ਆਉਂਦੇ ਆ ਕਿ ਬਹੁਤ ਜ਼ਿਆਦਾ ਸੇਵਾ ਕਰਦੇ ਆ ਤੇ ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ ਗੁਰਦੁਆਰੇ ਦਾ। ਤੇ ਹੁਣ ਇੱਧਰ ਦੇਖੋ ਮੇਰਾ ਸੂਟ ਤੇ ਇੱਧਰ ਇਹਨਾਂ ਦੀ ਡਰੈਸ ਮੈਂ ਕਰਦੀ ਪਈ ਹਾਂ ਪ੍ਰੈਸ। ਤੇ ਪ੍ਰੈਸ ਕਰਕੇ ਫਿਰ ਆਪਾਂ ਹੁੰਨੇ ਆ ਰੈਡੀ। ਅਨਮੋਲ ਹੁਣੀ ਉਦੋਂ ਤੱਕ ਟਿਊਸ਼ਨੋਂ ਆ ਜਾਣਗੇ, ਦੋ ਟਿਊਸ਼ਨੋਂ ਆ ਗਏ ਫਿਰ ਆਪਾਂ ਜਾਵਾਂਗੇ, ਫਿਰ ਤੁਹਾਨੂੰ ਆਪਾਂ ਮਿਲਦੇ ਆ। ਹਾਂਜੀ, ਤੇ ਆਪਾਂ ਹੋ ਗਿਆ ਰੈਡੀ ਤੇ ਉੱਧਰ ਮੰਮੀ ਵੀ ਬੈਠੇ ਆ, ਮੰਮੀ ਵੀ ਹੋ ਗਈ ਤਿਆਰ ਤੇ ਉੱਧਰ ਅਨਮੋਲ ਹੁਣੀ ਵੀ ਆ ਗਏ। ਤੇ ਹੁਣ ਆਪਾਂ ਫਿਰ ਜਾਂਦੇ ਆ ਤੇ ਮਿਲਦੇ ਤੁਹਾਨੂੰ ਗੁਰਦੁਆਰਾ ਸਾਹਿਬ। ਉੱਧਰੋਂ ਆ ਗਏ ਟਿਊਸ਼ਨ ਪੜ੍ਹ ਕੇ। ਆ ਗਏ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੈਲੋ।
ਤੇ ਅਨਮੋਲ ਹੁਣੀ ਆ ਗਏ ਆ। ਚਲੋ ਰੱਖ ਦੋ ਬੈਗ, ਫਿਰ ਆਪਾਂ ਮਿਲਦੇ ਆਂ ਜੀ ਤੁਹਾਨੂੰ।
ਲੜੀਆਂ ਲਾਈ ਜਾਂਦੇ।
ਸੰਸਾਰ ਕਾ।
ਹਾਂਜੀ, ਤੇ ਹੁਣ ਆਪਾਂ ਆ ਗਏ ਸੀ ਘਰ ਤੇ ਆਪਾਂ ਤੁਹਾਨੂੰ ਪੂਰਾ ਵਲੌਗ ਤਾਂ ਨਹੀਂ ਦਿਖਾਇਆ ਤੇ ਆਪਾਂ ਸੇਵਾ ਕਰਨ ਵੀ ਜਾਣਾ ਸੀ ਲੰਗਰ ਹਾਲ ਦੇ ਵਿੱਚ। ਤੇ ਆਪਾਂ ਨੂੰ ਆ ਗਿਆ ਫੋਨ। ਆਪਾਂ ਜਾ ਕੇ ਅਜੇ ਮੱਥਾ ਹੀ ਟੇਕਿਆ ਸੀ ਗੁਰਦੁਆਰਾ ਸਾਹਿਬ ਤੇ ਆਪਾਂ ਨੂੰ ਫੋਨ ਆ ਗਿਆ ਸੀਗਾ ਸੁੱਖ ਦਾ, ਕਿਉਂਕਿ ਉਹਨਾਂ ਨੂੰ ਬੁਖਾਰ ਬਹੁਤ ਜ਼ਿਆਦਾ ਹੋ ਗਿਆ ਸੀਗਾ ਤੇ ਇਸ ਕਰਕੇ ਫਿਰ ਸਾਨੂੰ ਘਰ ਵਾਪਸ ਆਉਣਾ ਪਿਆ। ਉਹਨਾਂ ਨੂੰ ਬੁਖਾਰ ਹੋਇਆ ਸੀਗਾ ਤੇ ਫਿਰ ਆ ਕੇ ਉਹਨਾਂ ਨੂੰ ਦਵਾਈ ਦਵੂਈ ਦਿੱਤੀ ਤੇ ਫਿਰ ਥੋੜ੍ਹਾ ਜਿਹਾ ਠੀਕ ਹੋਇਆ। ਬਹੁਤ ਜ਼ਿਆਦਾ ਕੰਬ ਕੰਬ ਕੇ ਬੁਖਾਰ ਚੜ੍ਹਿਆ ਸੀਗਾ ਤੇ ਕੰਬੀ ਜਾਂਦੇ ਸੀ ਜਦੋਂ ਅਸੀਂ ਆਏ ਹਾਂ। ਇਸ ਕਰਕੇ ਫਿਰ ਤਾਂ ਕਰਕੇ ਸਾਨੂੰ ਘਰ ਆਉਣਾ ਪਿਆ ਤੇ ਫਿਰ ਤਾਂ ਹੀ ਅਸੀਂ ਫਿਰ ਉੱਥੋਂ ਮੱਥਾ ਟੇਕ ਕੇ ਤੇ ਘਰ ਵਾਪਸ ਆ ਗਏ ਸੀਗੇ, ਸੇਵਾ ਕਰਨ ਨਹੀਂ ਗਏ। ਕੱਲ੍ਹ ਤੋਂ ਆਪਾਂ ਫਿਰ ਜਾਇਆ ਕਰਾਂਗੇ ਫਿਰ ਦੁਬਾਰਾ। ਤੇ ਆਹ ਸੁੱਖ ਪਏ ਆ ਤੇ ਬਹੁਤ ਜ਼ਿਆਦਾ ਫੀਵਰ ਹੋ ਗਿਆ ਸੀ ਉਹਨਾਂ ਨੂੰ। ਕਿਵੇਂ ਆ ਹੁਣ? ਕਿਵੇਂ ਆ?
ਠੀਕ ਆ ਹੁਣ ਤਾਂ।
ਠੀਕ ਆ। ਇਹਨਾਂ ਨੂੰ ਪਸੀਨਾ ਬਹੁਤ ਜ਼ਿਆਦਾ ਆਉਂਦਾ, ਪਸੀਨਾ ਹੀ ਆਈ ਜਾਂਦਾ, ਪਸੀਨਾ ਹੀ ਆਈ ਜਾਂਦਾ। ਡਾਕਟਰ ਨੇ ਵੀ
ਹੋਰ ਬੁਖਾਰ ਲਹਿੰਦਾ ਨਾ ਹੁਣ। ਬੁਖਾਰ ਚੜ੍ਹਿਆ ਹੀ ਬੜਾ।
ਕਿੰਨਾ ਸੀ? 104 ਹਨਾ? 104 ਸੀਗਾ। ਤੇ ਡਾਕਟਰ ਕਹਿੰਦਾ ਇੰਜੈਕਸ਼ਨ ਨਹੀਂ ਲਾਉਣਾ ਮੈਂ ਜਿੰਨਾ ਟਾਈਮ ਹਜੇ ਬੁਖਾਰ ਲਹਿੰਦਾ ਨਹੀਂ। ਫਿਰ ਉਹਨਾਂ ਨੇ ਗੋਲੀਆਂ ਦੇ ਦਿੱਤੀਆਂ ਸੀਗੀਆਂ। ਗੋਲੀਆਂ ਦੇ ਕੇ ਤੇ ਫਿਰ ਉਹ ਕਹਿੰਦੇ ਜਦੋਂ ਬੁਖਾਰ ਲਹੂਗਾ ਫਿਰ ਆਪਾਂ ਇੰਜੈਕਸ਼ਨ ਲਾਵਾਂਗੇ ਤੇ ਇੰਜੈਕਸ਼ਨ ਲਵਾਵਾਂਗੇ। ਫਿਰ ਜਦੋਂ ਬੁਖਾਰ ਲਿਆ, ਫਿਰ ਉਦੋਂ ਬਾਅਦ ਇਹਨਾਂ ਦੇ ਇੰਜੈਕਸ਼ਨ ਲੱਗਿਆ, ਤਾਂ ਕਰਕੇ ਫਿਰ ਆਪਾਂ ਘਰ ਵਾਪਸ ਤਾਂ ਹੀ ਆ ਗਏ ਸੀਗੇ। ਤੇ ਹੁਣ ਆਪਾਂ ਪੈ ਗਏ ਹਾਂ, ਰੋਟੀ ਵਗੈਰਾ ਖਾ ਲਈ ਆ। ਰੋਟੀ ਰੂਟੀ ਖਾ ਕੇ ਤੇ ਆਪਾਂ ਫਿਰ ਹੁਣ ਪੈ ਗਿਆ। ਟਾਈਮ ਹੁਣ ਤਾਂ ਹੋ ਗਿਆ ਏ, ਕਿੰਨਾ ਟਾਈਮ ਹੋ ਗਿਆ?
10 ਵੱਜ ਗਏ।
10 ਵੱਜ ਗਏ ਆ। ਤੇ ਉਦੋਂ ਬਾਅਦ ਫਿਰ ਆਪਾਂ ਆ ਕੇ ਤੇ ਫਿਰ ਇਹ ਡਾਕਟਰ ਆਪਾਂ ਘਰੇ ਬੁਲਾਇਆ ਜਾ ਕੇ ਤੇ ਫਿਰ ਉਹਨੇ ਟੀਕਾ ਨਹੀਂ ਲਾਇਆ ਸੀਗਾ।
ਇੰਜੈਕਸ਼ਨ ਲਾਇਆ ਨਹੀਂ ਸੀਗਾ ਤੇ ਫਿਰ ਆਪਾਂ ਦੁਬਾਰਾ ਫਿਰ ਪਏ ਰਹੇ, ਇਹਨਾਂ ਦੇ ਲੱਤਾਂ ਲੁੱਤਾਂ ਨੱਪੀਆਂ, ਰਜਾਈ ਰਜੂਈ ਦਿੱਤੀ ਉੱਤੇ, ਬਹੁਤ ਜ਼ਿਆਦਾ ਹੀ ਲਾਲ ਹੀ ਹੋਏ ਪਏ ਸੀਗੇ ਤਾਂ ਕਰਕੇ। ਤੇ ਫਿਰ ਰੋਟੀ ਰੂਟੀ ਖਾ ਕੇ ਆਪਾਂ ਪੈ ਗਏ। ਹੁਣ ਆਪਾਂ ਕੱਲ੍ਹ ਤੋਂ ਜਾਇਆ ਕਰਾਂਗੇ ਗੁਰਦੁਆਰਾ ਸਾਹਿਬ ਤੇ ਫਿਰ ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ ਜਾ ਕੇ। ਤੇ ਉੱਧਰ ਮੰਮੀ ਹੁਣੀ ਵੀ ਸੌਂ ਗਏ। ਮੰਮੀ ਤੇ ਅਨਮੋਲ ਉਹ ਮੰਜੇ ਤੇ ਸੁੱਤੇ ਪਏ ਆ ਤੇ ਹੁਣ ਮਨਿੰਦਰ ਆ ਸੁੱਤਾ ਪਿਆ। ਮਨਿੰਦਰ ਸੌਂ ਗਿਆ? ਹੁਣੇ ਹੁਣੇ ਜਾਗਦਾ ਸੀਗਾ ਤੇ ਹੁਣ ਸੌਂ ਗਿਆ। ਮਨਿੰਦਰ, ਸੌਂ ਗਿਆ ਸੀਗਾ ਤੂੰ? ਸੌਂ ਗਿਆ ਸੱਚੀ? ਹੁਣ ਠੀਕ ਆ ਤੂੰ? ਹਾਂਜੀ, ਤੁਹਾਨੂੰ ਆਪਾਂ ਦੱਸਿਆ ਸੀ ਮਨਿੰਦਰ ਵੀ ਬਿਮਾਰ ਹੋ ਗਿਆ ਸੀਗਾ, ਹੁਣ ਉਹ ਠੀਕ ਆ ਤੇ ਹੁਣ ਥੋੜ੍ਹੀ ਥੋੜ੍ਹੀ ਖੰਘ ਲੱਗੀ ਪਈ ਆ ਤੇ ਇਹ ਵੀ ਹੋ ਜੂ ਠੀਕ ਆ। ਦਵਾਈ ਉਹਨਾਂ ਨੇ ਆਪਾਂ ਨੂੰ ਸਾਰੀ ਦਿੱਤੀ ਸੀ, ਬੁਖਾਰ ਦੀ ਵੀ ਦਿੱਤੀ ਸੀਗੀ, ਸਾਰੇ ਕਾਸੇ ਦੀ ਦਿੱਤੀ ਸੀਗੀ। ਤੇ ਸਾਰੇ ਜਣੇ ਧਿਆਨ ਰੱਖਿਆ ਕਰੋ ਆਪਦਾ, ਕਿਉਂਕਿ ਠੰਡ ਬਹੁਤ ਹੋਈ ਆ। ਸਾਰੇ ਜਣੇ ਜਿਹਨੂੰ ਵੀ ਪੁੱਛ ਲਏ, ਹਰੇਕ ਕੋਈ ਕਹਿ ਦਿੰਦਾ ਕਿ ਸਾਨੂੰ ਬੁਖਾਰ ਹੋਇਆ ਪਿਆ, ਬਿਮਾਰ ਆ। ਸਾਰੇ ਲੋਕੀ ਬਿਮਾਰ ਹੀ ਹੋਏ ਪਏ ਆਗੇ। ਠੰਡ ਬਹੁਤ ਜ਼ਿਆਦਾ ਪੈ ਰਹੀ ਆ ਤੇ ਆਪਾਂ ਨੂੰ ਲੱਗਦਾ ਕਿ ਧੁੱਪ ਆ, ਧੁੱਪ ਵੀ ਹੁੰਦੀ ਆ, ਪਰ ਠੰਡ,
ਸੁੱਕੀ ਠੰਡ ਪੈਂਦੀ ਆ, ਕੋਰਾ ਬਹੁਤ ਪੈਂਦਾ ਸੁਬਾਹ ਸੁਬਾਹ, ਬੜਾ
ਕੋਰਾ ਹੁੰਦਾ, ਹਾਂ, ਕੋਰਾ ਹੁੰਦਾ, ਸੁੱਕੀ ਠੰਡ ਪੈਂਦੀ ਆ। ਤਾਂ ਕਰਕੇ ਵੀ ਆਪਦੇ ਹੈ ਨਾ ਪੂਰੇ ਕੱਪੜੇ ਪਾ ਕੇ ਸਾਰੇ ਬੰਦਾ ਬਾਹਰ ਨਿਕਲੇ ਨਾ, ਆਪਾਂ ਕਹਿ ਦਿੰਦੇ ਹਾਂ।
ਸੁਬਾਹ ਜਦੋਂ ਨਿਕਲਦੇ ਉਦੋਂ ਆਪਾਂ ਕਹਿੰਦੇ ਧੁੱਪ ਨਿਕਲੀ, ਉਦੋਂ ਹਵਾ ਵੱਜਦੀ ਆ।
ਹਾਂ, ਉਦੋਂ ਧੁੱਪ ਹੁੰਦੀ ਆ, ਆਪਾਂ ਨੂੰ ਇਹ ਲੱਗਦਾ ਗਾ, ਪਰ ਠੰਡ ਬਹੁਤ ਜ਼ਿਆਦਾ ਆ ਤੇ ਤਾਂ ਕਰਕੇ ਸਾਰੇ ਲੋਕੀ ਬਿਮਾਰ ਹੋਏ ਪਏ ਆ। ਤੇ ਹੁਣ ਆਪਾਂ ਇੱਥੇ ਵਲੌਗ ਦਾ ਕਰਦੇ ਐਂਡ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਨੂੰ ਵਧੀਆ ਵਧੀਆ ਕਮੈਂਟ ਕਰਿਆ ਕਰੋ, ਫਿਰ ਆਪਾਂ ਸਾਰੇ ਆਪਣਾ ਕੰਟੀਨਿਊ ਰੱਖਿਆ ਕਰਾਂਗੇ, ਵਲੌਗ ਰੋਜ਼ ਪਾਇਆ ਕਰਾਂਗੇ ਤੇ ਸਪੋਰਟ ਕਰਿਓ ਸਾਰੇ। Thank you.